ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਨਵੇਂ ਦਿਨ ਤੇ ਨਵੀਂ ਸ਼ੁਰੂਆਤ 'ਚ। ਪਿਛਲੇ ਦਿਨੀ ਆਪਾਂ ਮਿਲ ਕੇ ਆਏ ਸੀ ਘੁੱਦੇ ਭਾਜੀ ਹੁਣਾਂ ਨੂੰ ਬਠਿੰਡੇ। ਉਸ ਤੋਂ ਬਾਅਦ ਆਪਣਾ ਕੰਟੈਕਟ ਹੋਇਆ ਸੀਗਾ ਅ, gurchet chitarkar ਬਾਈ ਨਾਲ। ਬਾਈ ਹੁਣੀ ਗਏ ਸੀ ਆਸਟ੍ਰੇਲੀਆ ਤੇ ਬਾਅਦ ਚ ਆਏ ਹੁਣ ਪੰਜ ਤਰੀਕ ਤੋਂ ਬਾਅਦ ਉਹਨਾਂ ਨੇ ਮੈਨੂੰ ਮਿਲਣ ਦਾ ਕਿਹਾ। ਮੇਰੀ ਕੱਲ ਹੀ ਸ਼ਾਮੀ ਗੱਲ ਹੋਈ ਸੀ ਉਹਨਾਂ ਨਾਲ। ਸੋ ਬਾਈ ਹੁਣੀ ਆਏ ਹੋਏ ਆ ਫਗਵਾੜਾ ਦੇ ਨੇੜੇ ਪਿੰਡ ਬੜਾ ਪਿੰਡ ਵਿੱਚ ਸ਼ੂਟਿੰਗ ਕਰਨ ਲਈ। ਸੋ ਆਪਾਂ ਜਾ ਰਹੇ ਹਾਂ, ਜੋ ਵੀ ਅੱਗੇ ਹੋਊਗਾ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਚਲੋ ਚੱਲਦੇ ਹਾਂ। ਆਪਾਂ ਪਹੁੰਚ ਗਏ ਸੀਗੇ ਬੜਾ ਪਿੰਡ ਦੇ ਵਿੱਚ ਤੇ ਸਾਹਮਣੇ ਜਿੱਥੇ ਬਾਈ ਹੁਣੀ ਸੀਗੇ ਉੱਥੇ ਆਪਾਂ ਪਹੁੰਚ ਗਏ ਆ। ਸਾਹਮਣੇ ਉਹਨਾਂ ਦੀਆਂ ਵੈਨਿਟੀ ਖੜੀਆਂ ਵਾ, ਇਹਨਾਂ ਦੇ ਵਿੱਚ ਉਹ ਬੈਠੇ ਆ। ਹੋਰ ਵੀ ਕਲਾਕਾਰ ਨੇ ਬਹੁਤ ਸਾਰੇ ਆਏ ਹੋਏ। ਫਿਲਮ ਦਾ ਸ਼ੂਟ ਚੱਲ ਰਿਹਾ ਤੇ ਕੁਝ ਇਦਾਂ ਦਾ ਮਾਹੌਲ ਆ ਜਿੱਥੇ ਸ਼ੂਟ ਚੱਲ ਰਿਹਾ। ਸ਼ਾਇਦ ਇੱਥੇ ਕੋਈ ਫਿਲਮ ਬਣਨੀ ਆ ਜਾਂ ਕੋਈ ਇਹਨਾਂ ਨੇ ਆਪਣਾ ਸ਼ਾਟ ਲੈਣੇ ਆ। ਸੋ ਵਧੀਆ, ਚਲੋ ਅੱਗੇ ਦੇਖਦੇ ਆ ਜਦੋਂ ਬੁਲਾਉਣਗੇ ਅੰਦਰ। ਫਿਲਹਾਲ ਆਪਾਂ gurchet chitarkar ਬਾਈ ਕੋਲ ਪਹੁੰਚ ਗਏ ਆ ਇਸ ਟਾਈਮ। ਸੋ ਬਾਈ ਨਾਲ ਆਪਣੀ ਇਹ ਫੋਟੋਆਂ ਹੋਈਆਂ ਤੇ ਹੁਣ ਆਪਣਾ ਅੱਗੇ ਬਾਈ ਹੁਣੀ ਸ਼ੂਟ ਕਰ ਰਹੇ ਆ। ਫਿਲਮ ਚੱਲੂਗੀ, ਇਹਨਾਂ ਦੀ ਸ਼ੂਟ ਹੋ ਚੱਲੂਗਾ ਤੇ ਜੋ ਗਾ- ਅੱਗੇ ਤੇ ਤੁਹਾਨੂੰ ਨਾਲ ਦਿਖਾਵਾਂਗੇ। ਸੋ ਬਾਈ ਆਪਣੇ ਧੰਨਵਾਦ, ਤੁਸੀਂ ਟਾਈਮ ਦਿੱਤਾ।
Thank you ਜੀ, thank you, thank you.
ਤੇ ਤੇ ਆਪਣੇ ਫਿਲਮ ਬਾਰੇ ਕੁਝ ਦੱਸੋਗੇ?
ਹਾਂ, ਫਿਲਮ ਸੌਦਾ ਖਰਾ ਖਰਾ ਇਹ ਆਪਣੀ ਫੀਚਰ ਮੂਵੀ ਹੈ।
ਹਾਂਜੀ
ਬਹੁਤ ਅੱਛੇ ਸਾਰੇ ਆਰਟਿਸਟ ਨੇ, ਗੁਰਮੀਤ ਸਾਜਨ ਜੀ ਨੇ, ਹੋਰ ਵੀ ਬਹੁਤ ਸਾਰੇ, ਮੈਡਮ ਭੰਗੂ ਜੀ ਨੇ, ਅਮ, ਮੰਟੂ ਜੀ ਨੇ, ਸਾਰੇ ਆਰਟਿਸਟ ਨੇ, ਬੜਾ ਵਧੀਆ, ਕੋਟੂ ਸ਼ਾਹ ਨੇ, ਸਨੀ ਗਿੱਲ, ਸਾਰੇ ਉੱਤੇ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਠੀਕ ਹਾਂਜੀ ਹਾਂਜੀ
ਵਿਆਹ ਵਾਲਾ ਮਾਹੌਲ ਹੈ ਪੂਰਾ।
ਠੀਕ ਆ।
ਹਾਂ।
ਤੇ ਆਪਣਾ ਸਾਂਝਾ ਪੰਜਾਬ ਜਿਹੜੀ ਮੂਵੀ ਆ ਰਹੀ ਕਦੋਂ?
ਹਾਂ, ਸਾਂਝਾ ਪੰਜਾਬ ਉਹ ਨਾ ਹੁਣ ਅਸੀਂ ਰਿਲੀਜ਼ ਕਰ ਰਹੇ ਹਾਂਗੇ। ਉਹ ਪਾਕਿਸਤਾਨ ਦੇ ਵਿੱਚ ਉਹ ਚੱਲਦੇ ਹੁੰਦੇ ਨੇ, ਇੱਕ ਅਹ, ਖੁਸ਼ੀ ਨਹੀਂ ਮਨਾਉਂਦੇ ਹੁੰਦੇ ਉਹਦੇ ਚ ਕੋਈ ਉਹਨਾਂ ਦਾ ਕੋਈ ਜਿਵੇਂ ਰੋਜ਼ੇ ਹੁੰਦੇ ਨੇ, ਇਸ ਤਰ੍ਹਾਂ ਦਾ ਕੋਈ ਤਿਉਹਾਰ ਹੈ।
ਅੱਛਾ। ਹਾਂ। ਅੱਛਾ ਅੱਛਾ। ਠੀਕ ਆ।
ਤੇ ਅਸੀਂ ਉਸ ਤੋਂ ਬਾਅਦ ਕਰਾਂਗੇ, ਬਸ ਦਸ ਪੰਦਰਾਂ ਦਿਨਾਂ ਦੇ ਵਿੱਚ ਰੈਡੀ ਹੈ ਸਾਂਝਾ ਪੰਜਾਬ।
ਅੱਛਾ ਜੀ।
ਹਾਂ, ਜੂਗਾ ਦੂਗਾ।
ਤੇ ਫਿਲਮ ਤੁਹਾਡਾ ਜਿਹੜਾ ਫਿਲਮਾਂ ਦਾ ਹੁਣ ਤੱਕ ਦਾ ਕਰੀਅਰ ਆ ਕਿਵੇਂ ਦਾ, ਮਤਲਬ ਵਧੀਆ ਅਹ, ਪਹਿਲਾਂ ਵਾਲੇ ਨਾਲੋਂ ਕਿਵੇਂ ਰਿਹਾ ਤਾਂ ਹੁਣ ਦਾ?
ਵਧੀਆ ਹੈ, ਬੜੇ ਨਿੱਤ ਨਵੇਂ ਤਜਰਬੇ ਹੁੰਦੇ ਆ, ਅਹ ਬਹੁਤ ਕੁਝ ਸਿੱਖੀ ਜਾਂਦੇ ਆ ਅਜੇ ਵੀ।
ਹੁਣ ਠੀਕ ਠੀਕ।
ਹਾਂ।
ਤੇ ਆਸਟ੍ਰੇਲੀਆ ਦਾ ਟੂਰ ਜਿਹੜਾ ਹੁਣ ਲਾ ਕੇ ਆਏ ਹੋ ਕਿਵੇਂ ਦਾ ਰਿਹਾ?
ਹਾਂਜੀ, ਬਹੁਤ ਵਧੀਆ। ਤੇ ਇਸ ਤੋਂ ਬਾਅਦ ਹੁਣ ਜਾਣਾ ਅਸੀਂ ਨੇ ਅਕਤੂਬਰ ਦੇ ਵਿੱਚ, ਅਕਤੂਬਰ ਦੇ ਵਿੱਚ ਸ਼ੋਅ ਲੈ ਕੇ ਜਾਣਾ, ਟੈਨਸ਼ਨ ਫ੍ਰੀ ਨਾਟਕ, ਤੇ ਪਹਿਲਾਂ ਕੈਨੇਡਾ, ਫਿਰ ਆਸਟ੍ਰੇਲੀਆ, ਯੂਕੇ, ਪੂਰਾ ਵਰਲਡ ਹੀ ਫਿਰ ਲਾਉਣਾ ਸੀ।
ਅੱਛਾ ਜੀ। ਠੀਕ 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 ਠੀਕ। ਕਾਫੀ ਵਧੀਆ ਤੁਹਾਡੀਆਂ ਫਿਲਮਾਂ ਮੈਂ ਦੇਖੀਆਂ ਨੇ ਜਿੰਨੀਆਂ ਵੀ। ਫੈਮਿਲੀ ਆ, ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਏ ਆ ਨਾ, ਤੇ ਉਹ ਛੋਟੇ ਹੋ ਕੇ ਜਿੱਦਾਂ ਸ਼ਕਤੀਮਾਨ ਦੇਖਦੇ ਆਏ ਵੱਡੇ ਹੋਏ ਆ, ਇਦਾਂ ਹੀ ਤੁਹਾਨੂੰ ਦੇਖ ਦੇਖ ਕੇ ਵੱਡੇ ਹੋਏ ਆ। ਸੋ ਵਧੀਆ ਰਿਹਾ ਉਹ ਵੀ। ਇਹ ਮੈਨੂੰ ਅੱਜ ਦੀ ਜਿਹੜੀ ਫਿਲਮ ਤੁਹਾਡੀ ਦੇਖੀ ਦੀ ਆ, ਓਨਾ ਹੀ ਮਤਲਬ ਕਰੇਜ਼ ਆ ਫਿਲਮਾਂ ਦਾ ਜਾਂ ਓਨਾ ਹੀ ਦੇਖਣ ਨੂੰ ਦਿਲ ਕਰਦਾ ਵੀ ਵੱਧ ਤੋਂ ਵੱਧ।
ਹਾਂਜੀ ਹਾਂ, ਹਾਂਜੀ, thank you, thank you so much.
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਧੰਨਵਾਦ। ਤੇ
ਜਿਉਂਦੇ ਰਹੋ, ਗੋਡ ਬਲੈਸ।
ਇੱਧਰ ਆਪਾਂ ਚਾਹ ਪੀ ਜਾਂਦੇ ਆ। ਬਾਈ ਹੁਣੀ ਆ, ਬਾਈ ਹੁਣਾਂ ਨੂੰ ਤੁਸੀਂ ਦੇਖਿਆ ਹੋਣਾ ਵਾ ਦੇਵ ਬਾਈ ਨਾਲ ਫਿਲਮ ਦੇ ਵਿੱਚ ਪੁਲਿਸ ਦਾ ਰੋਲ ਕਰਦੇ ਹੋਏ। ਸੋ ਰਣਜੀਤ ਬਾਈ ਹੁਣੀ ਨਾਲ ਆਪਣੇ ਨਾਲ ਚਾਹ ਪੀ ਜਾਂਦੇ ਨੇ, ਨਾਲ ਆਪਾਂ ਵੀ ਚਾਹ ਪੀ ਜਾਂਦੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਅੱਜ ਕੱਲ੍ਹ ਚਲੋ ਫਿਲਮਾਂ ਚੱਲਦੀਆਂ ਰਹਿੰਦੀਆਂ, ਬਾਕੀ ਇਹ ਚਲੋ ਆਪਣਾ ਸ਼ੌਂਕ ਆ ਤੇ ਅਸੀਂ ਜਾਈਦਾ। ਜਿਵੇਂ ਆਪਣਾ ਦੇਵ ਭਾਜੀ ਨਾਲ ਕੀਤਾ ਕੰਮ, ਦਲਜੀਤ ਦੀ ਫਿਲਮ 'ਚ ਕੀਤਾ ਤੇ ਸੀਰੀਅਲ 'ਚ ਵੀ ਕੀਤਾ ਆਪਾਂ ਕੰਮ ਭਾਜੀ, ਤੇ ਬਾਕੀ ਗਾਣਿਆਂ 'ਚ ਵੀ ਕਰੀਦਾ। ਤੇ ਬਾਕੀ ਅੱਜ ਅਸੀਂ ਆਏ ਹਾਂ, ਕਮੇਡੀ ਫਿਲਮ ਹੈਗੀ ਸੌਦਾ ਖਰਾ ਖਰਾ, ਇਹਦੇ 'ਚ ਛੋਟਾ ਜਿਹਾ ਰੋਲ ਮਿਲਿਆ ਵਾ ਪੁਲਿਸ ਦਾ, ਉਹ ਅਸੀਂ ਆਪਣਾ ਕਿਰਦਾਰ ਦਿਖਾਵਾਂਗੇ।
ਹੂੰ
ਲੋਕੀ ਇੱਦਾਂ ਹੀ ਪਿਆਰ ਕਰਦੇ ਰਹਿਣ, ਬਾਕੀ ਜਿਵੇਂ ਜਿਵੇਂ ਸਮਾਂ ਆਊਗਾ, ਕਹਿੰਦੇ ਹੌਲੀ ਹੌਲੀ ਤਰੱਕੀ ਮਿਲਦੀ ਹੈ ਨਾ, ਇੱਕੋ ਦਮ ਤਾਂ ਕੋਈ ਸਟਾਰ ਬਣਦਾ ਨਹੀਂ ਹੈਗਾ।
ਹੂੰ। ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਚਲੋ ਅੱਜ ਛੋਟੇ ਛੋਟੇ ਸੀਨ ਆ ਰਹੇ ਆ ਸਾਡੇ, ਮਾਲਕ ਦੀ ਕਿਰਪਾ ਨਾਲ ਕੱਲ੍ਹ ਨੂੰ ਵੱਡੇ ਆ ਜੂਗੇ।
ਹਾਂਜੀ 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 ਹਾਂਜੀ।
ਚਲੋ ਟਾਈਮ ਆ ਕਹਿੰਦੇ ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ। ਤੇ ਬਾਕੀ ਤੁਹਾਡੇ ਭਰਾਵਾਂ ਦਾ ਸਾਰਿਆਂ ਦਾ ਸਹਿਯੋਗ ਆ, ਨਾਲ ਸਪੋਰਟ ਕਰਦੇ ਰਹਿੰਦੇ ਆ, ਬਾਕੀ ਇੱਦਾਂ ਹੀ ਕਰਦੇ ਰਹੋ, ਇਹੀ ਹੈ। ਤੇ ਧੰਨਵਾਦ ਬਾਕੀ ਤੁਹਾਡਾ ਇੰਟਰਵਿਊ ਲੈਣ ਲਈ।
ਓਕੇ। ਆਹ ਕੈਮਰਾ ਵਾ ਜਿਹਦੇ ਵਿੱਚ ਸ਼ੂਟ ਕਰਨਾ, ਸਾਹਮਣੇ ਸਾਰੇ ਐਕਟਰ ਖੜੇ ਆ। ਫਿਲਹਾਲ ਥੋੜਾ ਬਹੁਤਾ ਲਿਪਾ ਪੋਚੀ ਚੱਲ ਰਹੀ ਇਹਨਾਂ ਦੀ ਚਿਹਰਿਆਂ ਦੀ, ਉਹ ਹੌਲੀ ਹੌਲੀ ਆਉਣਗੇ ਇੱਧਰ ਤੇ ਸਾਰੇ ਆਪਣਾ ਸ਼ੂਟ ਕਰਨਗੇ। ਇੱਧਰ ਡਿਸਕਸ਼ਨ ਚੱਲਣ ਡਈ ਆ ਤੇ ਉਹ ਆਹ ਪਤਾ ਨਹੀਂ ਕਿਹੜੀ ਆਈਟਮ ਜੀ ਬਣਾਈ ਹੋਈ ਇਹਨਾਂ ਨੇ। ਤੇ ਇੱਧਰ ਵਿੱਚ ਗੁਰਪ੍ਰੀਤ ਭੰਗੂ ਮੈਮ ਵੀ ਆ ਨਾਲ। ਹੁਣ ਆਪਾਂ ਮਿਲ ਰਹੇ ਹਾਂ ਦਿਲਰਾਜ ਉਹਦੇ ਨਾਲ।
ਕਿਹੜੀ ਫਿਲਮ ਹੈ?
ਸੋ ਮੈਮ ਦੱਸਿਓ ਵੀ ਤੁਸੀਂ ਕਿੰਨਾ ਕਿੰਨਾ ਫਿਲਮਾਂ 'ਚ ਕੰਮ ਕੀਤਾ, ਤਾਂ ਆਪਣੇ ਬਾਰੇ ਥੋੜਾ ਬਹੁਤ ਦੱਸਿਓ।
ਓਕੇ, ਤੁਹਾਨੂੰ ਨਹੀਂ ਪਤਾ ਮੈਂ ਕਿਹੜੀ ਕਿਹੜੀ ਫਿਲਮਾਂ 'ਚ ਕੰਮ ਕੀਤਾ ਹੈ?
ਮੈਂ ਦੇਖਦਾ ਵਾਂ ਫੇਸ ਟੂ, ਬਟ ਜਿਹੜਾ ਨਾਮ ਕਈ ਵਾਰੀ ਨਹੀਂ ਯਾਦ ਰਹਿੰਦਾ, ਤਾਂ ਕਰਕੇ ਮੈਂ ਪੁੱਛ ਰਿਹਾ।
ਓਕੇ, ਹਾਂ, ਉਹ ਇਸ ਕਰਕੇ ਕਿਉਂਕਿ ਸਾਡੀ ਹਰ ਫਿਲਮ 'ਚ ਸਾਡਾ ਡਿਫਰੈਂਟ ਲੁੱਕ ਹੁੰਦਾ। ਸੋ ਮੋਸਟਲੀ ਸਾਰੇ ਲੋਕ ਮੈਨੂੰ ਲਾਵਾਂ ਫਾਰੇ ਲਾਵਾਂ ਫੇਰੇ ਜੋ ਮੂਵੀ ਹੈ ਮੇਰੀ, ਮੰਜੇ ਬਿਸਤਰੇ ਔਰ ਉਸ ਤੋਂ ਇਲਾਵਾ ਕਈ ਫਿਲਮਾਂ ਹੈਗੀਆਂ, ਸ਼ਾਵਾ ਨੇ ਗਿਰਧਾਰੀ ਲਾਲ, ਅਸੀਸ, ਬਾਗੀ ਦੀ ਧੀ, ਇਹ ਫਿਲਮਾਂ ਨੇ ਮੇਰੀਆਂ।
ਹੂੰ ਹੂੰ ਠੀਕ।
ਇਸ ਤੋਂ ਇਲਾਵਾ ਹੋਰ ਵੀ ਮੈਨੂੰ ਯਾਦ ਨਹੀਂ ਆ ਰਿਹਾ।
ਤੇ ਕਿੰਨੇ ਟਾਈਮ ਤੋਂ ਤੁਸੀਂ ਇਹ ਕਰ ਰਹੇ ਹੋ?
ਇਹ ਦਸ ਪੰਦਰਾਂ ਸਾਲ ਤੋਂ ਜ਼ਿਆਦਾ ਹੀ ਹੋ ਚੁੱਕੇ ਨੇ ਮੈਨੂੰ।
ਓਕੇ, ਤੇ ਕਿੰਨੀ ਏਜ ਤੋਂ ਸ਼ੁਰੂ ਕੀਤਾ ਜੀ?
ਏਜ ਮੈਨੂੰ ਯਾਦ ਨਹੀਂ, ਪਰ ਮੈਨੂੰ ਯਾਦ ਜਦ ਮੈਂ ਇਸ ਕਾਲਜ ਦਾ ਫਾਈਨਲ ਈਅਰ ਕਰ ਰਹੀ ਸੀ ਉਦੋਂ ਮੈਂ ਆਪਣੀ ਥੀਏਟਰ ਸਟਾਰਟ ਕਰਤਾ ਸੀ ਔਰ ਪੰਜ ਸਾਲ ਮੈਂ ਥੀਏਟਰ ਕੀਤਾ ਹੈ। ਠੀਕ ਹੈ ਜੀ, thank.
ਹਾਂ ਠੀਕ ਹੈ, ਧੰਨਵਾਦ ਬਹੁਤ ਬਹੁਤ। ਸੋ ਸਾਡੇ ਨਾਲ ਭੋਟੂ ਸ਼ਾਹ ਜੀ ਨੇ। ਸੋ ਸਰ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ, ਤੇ ਬਾ ਕਾਫੀ ਸਮੇਂ ਤੋਂ ਬਾਅਦ ਤੁਸੀਂ ਦੇਖਣ ਨੂੰ ਮਿਲੇ ਕਿਸੇ ਫਿਲਮਾਂ 'ਚ ਤੇ ਸੋਸ਼ਲ ਮੀਡੀਆ ਤੇ ਹੁਣ ਐਕਟਿਵ ਹੋ ਰਹੇ ਹੋ, ਤਾਂ ਕਿਵੇਂ ਦਾ ਮਤਲਬ ਮਹਿਸੂਸ ਰਿਹਾ ਤੇ ਇੰਨਾ ਟਾਈਮ ਮਤਲਬ ਕਿਵੇਂ ਕਿੱਥੇ ਤੇ ਕਿਵੇਂ ਰਹੇ?
ਨਹੀਂ ਨਹੀਂ, ਰਹੇ ਆਪਾਂ ਗਾਇਬ ਨਹੀਂ ਹੋਏ ਜੀ, ਰਹੇ ਤਾਂ ਆਪਾਂ ਮੀਡੀਆ 'ਚ ਹੀ ਆ, ਪਰ ਹੁਣ ਜਿੱਦਾਂ ਸੋਸ਼ਲ ਮੀਡੀਆ ਅਪ ਹੋ ਗਿਆ, ਇਸ ਕਰਕੇ ਆਪਾਂ ਦੇਖਣ ਲੱਗ ਪਏ ਆ।
ਹਾਂ, ਠੀਕ ਆ।
ਉਦੋਂ ਚਲੋ ਸਾਡਾ ਜਦੋਂ ਸੀਡੀਆਂ ਦਾ ਯੁੱਗ ਸੀ, ਕੈਸਟ ਦਾ ਯੁੱਗ ਸੀ, ਉਹ ਫਿਰ ਜਦੋਂ ਬੰਦ ਹੋ ਗਿਆ ਤਾਂ ਉਦੋਂ ਥੋੜਾ ਜਿਹਾ ਪਿੱਛੇ ਹਟਣਾ ਪਿਆ।
ਹਾਂ
ਲਾਈਵ ਸ਼ੋਅ ਫਿਰ ਵੀ ਸਾਡੇ ਚੱਲਦੇ ਰਹੇ, ਇੰਡੀਆ 'ਚ ਨਹੀਂ ਹੁੰਦੇ ਸੀ ਤਾਂ ਚਲੋ ਕੈਨੇਡਾ, ਅਮਰੀਕਾ, ਯੂਕੇ ਚਲੇ ਜਾਈਦਾ ਸੀ।
ਹਾਂ, ਮੈਂ ਨਾਲੇ ਛੋਟੇ ਹੁੰਦੇ ਤਾਂ ਤੁਹਾਨੂੰ ਦੇਖਦੇ ਆਏ ਵੈਸੇ ਵੀ, ਤੇ ਦੂਰਦਰਸ਼ਨ ਨਾਲ ਕਾਫੀ ਤੁਸੀਂ ਲੰਮਾ ਸਮਾਂ ਕੱਢਿਆ, ਤੇ ਕਿਵੇਂ ਦਾ ਉਹਦਾ, ਹੁਣ ਵੀ ਉਹਨਾਂ ਨਾਲ ਜੁੜੇ ਆ ਜਾਂ ਹਜੇ?
ਨਹੀਂ, ਦੂਰਦਰਸ਼ਨ ਤਾਂ ਨਹੀਂ। ਦੇਖੋ, ਮੈਂ ਜਿਹੜਾ ਹਿੱਟ ਹੋਇਆ ਆਪਣੀਆਂ ਸਟੇਜਾਂ ਤੋਂ ਹੋਇਆ, ਲਾਈਵ ਸ਼ੋਆਂ ਤੋਂ ਹੋਇਆ, ਜਿਹੜੇ ਸੱਭਿਆਚਾਰਕ ਮੇਲਿਆਂ ਤੋਂ ਹੋਇਆ ਔਰ ਆਪਣੀਆਂ ਕੈਸਟਾਂ ਤੋਂ ਹੋਇਆ।
ਹਾਂ। ਹਾਂ। ਹਾਂ।
ਦੂਰਦਰਸ਼ਨ ਮੈਂ ਬਹੁਤ ਘੱਟ ਕੰਮ ਕੀਤਾ। ਐਡਾਂ ਉਡਾਂ ਸਾਡੀਆਂ ਲੱਗਦੀਆਂ ਰਹੀਆਂ, ਪਰ ਪ੍ਰੋਗਰਾਮ ਜਿਹੜੇ ਬਹੁਤ ਘੱਟ ਦੂਰਦਰਸ਼ਨ ਤੇ।
ਹੂੰ। ਸਾਹਮਣੇ ਆ ਬੋਰਡ ਆ ਸੌਦਾ ਖਰਾ ਖਰਾ ਫਿਲਮ ਦਾ, ਤੇ ਇਸ ਟਾਈਮ ਲੱਗੇ ਹੋਏ ਕੁਝ ਐਕਟਰਸ, ਜਿਹੜੀ ਮੇਨ ਲੀਡ ਐਕਟਰਸ ਆ, ਹੋ ਰਹੇ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਾਂ ਮਿਲ ਕੇ ਆ ਗਏ ਸੀ gurchet chitarkar ਬਾਈ ਤੇ ਜਾਂ ਹੋਰ ਦਾ ਜਿੰਨੇ ਵੀ ਐਕਟਰ ਸੀਗੇ ਉੱਥੇ ਸ਼ੂਟਿੰਗ ਤੇ ਮੌਜੂਦ ਸੀ, ਉਹਨਾਂ ਨੂੰ ਆਪਾਂ ਮਿਲ ਕੇ ਆ ਗਏ ਆ। ਤਾਂ ਹੁਣ ਆਪਾਂ ਜਾ ਰਹੇ ਵਾਪਸ ਘਰ, ਹਨੇਰਾ ਹੋ ਰਿਹਾ ਸੀਗਾ। ਤੁਮ ਸੋ ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ। ਧੰਨਵਾਦ।